ਆਪਰੇ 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 ਕੋਈ ਗੱਲੀ ਕੋਈ ਡਾਕੂਮੈਂਟ ਦਿਖਾਓ ਦੇ ਮਾਲਕ ਕਰ ਬੰਦ ਕਰੋ ਬੋਲਿਆ ਇਹ ਕਿ ਆਪ ਸੀ ਹੋਣਾ ਬਗਾਣਾ ਬੋਰਡ ਦੀ ਹਾਂਜੀ ਸਰ ਜਿਹੜੀ ਅੱਜ ਹੋਲੀ ਮਨਾਈ ਜਾ ਰਹੀ ਆ ਨੌਜਵਾਨਾਂ ਵੱਲੋਂ ਹੰਲੜਵਾਜੀ ਕੀਤੀ ਆ ਉਹਦੇ ਬਾਰੇ ਦੱਸ ਦੋ ਹਾਂਜੀ ਮੈਂ ਇਹੀ ਜੰਕਸ਼ਨ ਨੂੰ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਹੋਲੀ ਆਪਣਾ ਦਾਇਰੇ ਦੇ ਵਿੱਚ ਰਹਿ ਕੇ ਮਨਾਉਣ ਟ੍ਰਿਪਲ ਰਾਈਡਿੰਗ ਨਾ ਕਰਨ ਰੈਸ਼ ਡਰਾਈਵਿੰਗ ਨਾ ਕਰਨ ਕੋਈ ਇਵਟਿੰਗ ਵਗੈਰਾ ਨਾ ਕਰਨ ਬਜ਼ਾਰਾਂ ਦੇ ਵਿੱਚ ਮੋਟਰਸਾਈਕਲ ਸਕੂਟਰ ਨਾ ਭਜਾਉਣ ਆਪਦਾ ਘਰਾਂ ਦੇ ਵਿੱਚ ਰਹਿ ਕੇ ਆਪਦਾ ਦਾਇਰੇ ਦੇ ਵਿੱਚ ਰਹਿ ਕੇ ਪੀਸਫੁਲੀ ਹੋਲੀ ਮਨਾਉਣਾ ਜਿਹੜੇ ਸਾਰੇ ਨੌਜਵਾਨਾਂ ਵੱਲੋਂ ਹੁਲੜਵਾਜੀ ਕੀਤੀ ਹੈ ਉਹ ਚਲਾਨ ਵਗੈਰਾ ਵੀ ਕੀਤੇ ਜਾ ਰਹੇ ਨੇ ਹਾਂਜੀ ਬਿਲਕੁਲ ਜੀ ਉਹਨਾਂ ਦੇ ਅਸੀਂ ਚਲਾਨ ਵੀ ਕੱਟੇ ਜਾ ਰਹੇ ਆ ਤੇ ਉਹਨਾਂ ਦੇ ਵਹੀਕਲ ਜੈਪਟ ਕੀਤੇ ਜਾ ਰਹੇ ਆ